ਆਪਣੇ ਨਾਲ ਜਾਣਾ ਮਿੱਤਰ ਨੇ ਜੀ ਗੁਰਬਰਾੜ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅਜਗਰ ਜਿਹੜਾ ਰਸਤਾ ਕ੍ਰੋਸ ਕਰ ਰਿਹਾ ਹੈ। ਸਤਿ ਸ੍ਰੀ ਅਕਾਲ Krishna, how are you?
Everything okay?
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਨਵੇਂ ਦਿਨ ਦੇ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ ਹੋ ਗਈ ਜੀ ਅੱਠ ਨਵੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ ਹੈ, ਸਮਾਂ ਹੋ ਗਿਆ ਸਵੇਰ ਦੇ ਸੱਤ ਵਜੇ ਦਾ। ਆਪਾਂ ਮੋਹਾਲੀ ਦੇ ਕੋਲ ਟੀ ਡੀ ਏ ਦੇ ਕੋਲ ਖੜੇ ਹਾਂ ਜੀ ਤੇ ਆਪਾਂ ਨੇ ਅੱਜ ਜਾਣਾ Hoshiarpur. Hoshiarpur ਦੇ ਅਠਾਰਾਂ ਵੀਹ ਕਿਲੋਮੀਟਰ ਦੇ ਨੇੜੇ ਤੇੜੇ ਲੋਕਲ ਘੁਮੱਕੜ ਮਿਲਣੀ ਹੋ ਰਹੀ ਹੈ ਤੇ ਆਪਣੇ ਨਾਲ ਆਪਣੇ ਮਿੱਤਰ ਨੇ ਜਾਣਾ, ਇਸ ਕਰਕੇ ਆਪਾਂ ਇੱਥੇ ਵੇਟ ਕਰ ਰਹੇ ਹਾਂ। ਤੇ ਅੱਜ ਆਪਾਂ ਜਿਹੜਾ ਸਫ਼ਰ ਹੋਊਗਾ Hoshiarpur ਤੱਕ ਰਹੂਗਾ। ਉੱਥੇ ਜਿਹੜੀ ਅੱਠ ਜਾਂ ਨੌ ਨਵੰਬਰ ਦੀ ਦੋ ਦਿਨ ਦੀ ਘੁਮੱਕੜ ਮਿਲਣੀ ਹੈ, ਉਹ ਸਾਰੀ ਜਾ ਕੇ ਆਪਾਂ ਦੇਖਦੇ ਹਾਂ, ਜੁਆਇਨ ਕਰਨੀ ਹੈ। ਤੇ ਘੁਮੱਕੜ ਮਿਲਣੀ ਦੇ ਵਿੱਚ ਹੁੰਦਾ ਕਿ ਪੰਜਾਬ ਦੇ ਘੁੰਮਣ ਫਿਰਨ ਵਾਲੇ ਸ਼ੌਕੀਨ ਯੂਟਿਊਬਰ ਤੇ ਵਲੋਗਰ ਜਿਹੜੇ ਸਾਰੇ ਬੰਦੇ ਹੁੰਦੇ ਆ, ਉਹ ਇੱਥੇ ਘੁਮੱਕੜ ਮਿਲਣੀ ਦੇ ਵਿੱਚ ਆਉਂਦੇ ਆ ਤੇ ਆਪਣਾ ਤਜਰਬਾ, ਗੱਲਾਂ ਬਾਤਾਂ ਸ਼ੇਅਰ ਕਰਦੇ ਆ। ਤਾਂ ਕਰਕੇ ਦੋ ਦਿਨ ਦਾ ਉੱਥੇ ਵਿਆਹ ਵਰਗਾ ਮਾਹੌਲ ਰਹੂਗਾ, ਉਹ ਸਾਰਾ ਆਪਾਂ ਜਾ ਕੇ ਦੇਖਣਾ ਹੈ। ਬਾਕੀ ਵੀਡੀਓ ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਆਏ ਹਾਂ ਜੀ ਸਾਈਡ ਮੋਹਾਲੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਈਡ ਤੋਂ, ਤੇ ਜਿਹੜੀ ਇਹ ਟੀ ਡੀ ਆਈ ਬੱਲੋ ਮਾਜਰਾ ਪਿੰਡ ਦੇ ਨੇੜੇ ਬਣੀ ਹੋਈ ਹੈ। ਇਹ ਸਾਹਮਣੇ ਹੈਗੀ ਬਿਲਡਿੰਗ ਟੀ ਡੀ ਆਈ ਦੀ। ਆਪਣੇ ਨਾਲ ਜਾਣਾ ਮਿੱਤਰ ਨੇ ਜੀ ਗੁਰਬਰਾੜ ਨੇ, ਤੇ ਬਾਈ ਵੀ ਆ ਕੇ ਲੋਕੇਸ਼ਨ ਭੇਜੀ ਹੋਈ ਹੈ। ਆਪਾਂ ਮਿਲਦੇ ਹਾਂ ਤੇ ਆਪਣਾ ਸਫ਼ਰ ਇੱਥੇ ਸ਼ੁਰੂ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਗਾਇਸ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਮਿੱਤਰਾ, ਐਨ ਚੜ੍ਹਦੀ ਕਲਾ, ਤੂੰ ਸੁਣਾ?
ਹੋਰ ਠੀਕ ਠਾਕ ਹੈ ਜੀ? ਵਧੀਆ, ਠੀਕ ਹੈ ਜੀ। ਸਮਾਂ ਹੋ ਗਿਆ ਜੀ ਸਵੇਰ ਦੇ ਸੱਤ ਵੱਜ ਕੇ ਪੰਜ ਮਿੰਟ ਦਾ ਤੇ ਆਪਾਂ ਨੇ ਜਿਹੜਾ ਸਫ਼ਰ ਹੈ ਸ਼ੁਰੂ ਕਰਤੇ ਆ Hoshiarpur ਵੱਲ ਨੂੰ, ਤੇ ਅੱਗੇ ਜਾ ਕੇ ਆਪਾਂ ਫਿਰ ਜਿਹੜਾ ਘੁਮੱਕੜ ਮਿਲਣੀ ਆ ਉਹ ਲੋਕੇਸ਼ਨ ਲਾ ਕੇ ਉੱਥੇ ਪਹੁੰਚਦੇ ਆਂ। ਹੋਰ ਬਾਈ, ਠੀਕ ਰਿਹਾ ਸਫ਼ਰ ਤੁਹਾਡਾ?
ਜੀ ਬਾਈ ਜੀ, ਐਨ ਜਮਾ ਚੜ੍ਹਦੀ ਕਲਾ ਚ।
ਹਾਂ,
ਤੇ ਬਸ ਅਸੀਂ ਮਾੜੀ ਮਾੜੀ ਵਿੱਚੀ ਦੇ ਖੜੇ ਸੀਗੇ ਬਾਈ, ਤੇ ਅਹ, ਸਾਨੂੰ ਅਸੀਂ ਪੰਦਰਾਂ ਵੀਹ ਮਿੰਟ ਤਾਂ ਹੀ ਲਾ ਤੇ ਇੱਕ ਦੂਜੇ ਨੂੰ ਭਾਲਦੇ ਭਾਲਦੇ ਹੀ।
ਲੋਕੇਸ਼ਨ ਨੇ ਉਲਝਾਤਾ ਥੋੜਾ ਜਿਹਾ ਸਾਨੂੰ ਅੱਜ।
ਹਾਂ, ਤੇ ਬਾਕੀ ਲੋਟ ਆ, ਚੜ੍ਹਦੀ ਕਲਾ ਚ ਮਾਹੌਲ ਆ ਬਾਈ।
ਹਾਂ, ਸਿਹਤ ਠੀਕ ਹੈ ਜੀ, ਐਨ ਵਧੀਆ?
ਤੇ ਐਨ ਐਨ ਜਮਾ ਇੱਕ ਨੰਬਰ ਬਾਈ। ਮਾੜਾ ਜਿਹਾ ਭਾਰ ਘਟਿਆ ਸੀਗਾ ਲਦਾਖ ਤੇ ਬਾਕੀ ਅਹ, ਸੂਤ ਦਾ ਕੰਮ ਹੁਣ ਦੁਬਾਰੇ ਅਹ, ਸਾਗ ਆ ਗਿਆ ਤੇ ਤੈਨੂੰ ਪਤਾ ਹੀ ਆ ਘਰੇ ਬਾਈ, ਤੇ ਖਾ ਕੇ ਗੁੱਲ ਫਿਰ ਫਿਰਦੇ ਰਹਿੰਦੇ ਹੈਗੇ ਕੰਮ ਕਰਦੇ, ਤੇ ਹੁਣ ਵੱਧ ਗਿਆ ਦੁਬਾਰੇ, ਵਧੀਆ ਜਾਂਦਾ ਸੋਹਣੇ।
ਠੀਕ ਹੈ ਬਾਈ। ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਘੁਮੱਕੜ ਮਿਲਣੀ ਦੇ ਰੰਗ ਤੇ ਜੀ ਬਾਈ।
ਹਾਂ, ਨਾਲੇ ਆਪਾਂ ਕਿਤੇ ਰਸਤੇ 'ਚ ਰੁਕੂਗੇ, ਉੱਥੇ ਬੈਠ ਕੇ ਫਿਰ ਗੱਲਬਾਤ ਕਰੂੰਗੇ ਹੋਰ ਆਪਾਂ ਜਿਹੜੀ।
ਹਾਂ।
ਠੀਕ ਹੈ ਬਾਈ। ਪਹੁੰਚ ਗਏ ਜੀ ਆਪਾਂ ਜਿਹੜਾ ਟੋਲ ਪਲਾਜ਼ਾ ਆਂਦਾ ਸੋਲਕੀਆਂ ਗੁਰਦੁਆਰਾ ਸਾਹਿਬ ਕ੍ਰੋਸ ਕਰਕੇ, ਤੇ ਰੋਪੜ ਤੋਂ ਥੋੜਾ ਜਿਹਾ ਪਹਿਲਾਂ ਹੈ। ਸਮਾਂ ਸੱਤ ਵੱਜ ਕੇ ਪੈਂਤੀ ਮਿੰਟ ਦਾ ਹੋ ਗਿਆ। ਹੁਣ ਆਪਾਂ ਨੇ ਰੋਪੜ ਨਹੀਂ ਜਾਣਾ, ਰੋਪੜ ਤੋਂ ਹੀ ਆਪਾਂ ਨੇ ਬਾਈਪਾਸ ਲੈ ਕੇ ਲੈਫਟ ਸਾਈਡ ਮੁੜ ਜਾਣਾ ਹੈ। ਹੁਣ ਅਸੀਂ ਕਨੈਕਟ ਹੋ ਗਏ ਜੀ ਜਿਹੜਾ ਰੋਪੜ ਤੋਂ ਪਹਿਲਾਂ ਬਾਈਪਾਸ ਜਾਂਦਾ, ਤੇ ਇਹ ਬਾਈਪਾਸ ਜਿਹੜਾ ਅੰਮ੍ਰਿਤਸਰ ਤੱਕ ਵੀ ਕਨੈਕਟ ਹੋ ਜਾਂਦਾ, ਜਲੰਧਰ ਨੂੰ ਹੋ ਕੇ ਅੰਮ੍ਰਿਤਸਰ ਵੀ ਜਾਣਾ ਹੋਵੇ ਤਾਂ ਇਹ ਵੀ ਬਾਈਪਾਸ ਸਹੀ ਰਹਿੰਦਾ ਹੈ। ਬਾਕੀ ਆਪਾਂ ਨੇ ਇਹੀ ਲੋਕੇਸ਼ਨ ਤੇ ਹੁਣ ਆਪਾਂ ਨੇ Hoshiarpur ਤੱਕ ਇਸੇ ਰੋਡ ਤੇ ਜਾਣਾ ਹੈ।
ਲੋ ਜੀ, ਸਵਾ ਅੱਠ ਹੋ ਗਏ ਸਵੇਰ ਦੇ ਤੇ ਆਪਾਂ ਨੇ ਇਸ ਲੋਕੇਸ਼ਨ ਤੇ ਬ੍ਰੇਕ ਲਈ ਹੈ, ਕਿਉਂਕਿ ਸਵੇਰ ਦਾ ਆਪਾਂ ਨੇ ਖਾਣਾ ਜਿਹੜਾ ਖਾਇਆ ਨਹੀਂ, ਤਾਂ ਕਰਕੇ ਬ੍ਰੇਕਫਾਸਟ ਇੱਥੇ ਕਰਦੇ ਹਾਂ ਤੇ ਇੱਥੇ ਬੈਠ ਕੇ ਥੋੜ੍ਹੀ ਜਿਹੀ ਗੱਲਬਾਤ ਕਰੂੰਗੇ, ਫਿਰ ਆਪਣਾ ਸਫ਼ਰ ਇੱਥੋਂ ਜਾਰੀ ਕਰੂੰਗੇ। ਇਸ ਲੋਕੇਸ਼ਨ ਤੇ ਖਾਣ ਪੀਣ ਦੇ ਆਪਸ਼ਨ ਕਾਫੀ ਵਧੀਆ ਬਣੇ ਹੋਏ ਆ। ਇੱਥੇ ਮੈਕਡੀ ਵੀ ਹੈਗਾ ਤੇ ਕੇ ਐਫ ਸੀ ਵੀ ਹੈਗਾ। ਤੇ ਜੇ ਬ੍ਰੇਕਫਾਸਟ ਕਰਨਾ ਤਾਂ ਇਹ ਬੈਸਟ ਚੁਆਇਸ ਹੈ। ਜੇ ਤੁਸੀਂ ਅੰਮ੍ਰਿਤਸਰ ਜਾਂ Hoshiarpur ਸਾਈਡ ਜਾਣਾ ਤਾਂ ਇੱਥੇ ਆ ਕੇ ਸਵੇਰੇ ਆਪਾਂ ਜਿਹੜਾ ਬ੍ਰੇਕਫਾਸਟ ਹੈ ਕਰ ਸਕਦੇ ਹਾਂ। ਉਹ ਗਿਰਜਾ ਭਰਾਵਾ। ਇਹ ਲੋਕੇਸ਼ਨ ਜਿਹੜੀ ਬਣੀ ਹੋਈ ਹੈ ਬਹੁਤ ਵਧੀਆ ਹੈ। ਸਾਨੂੰ ਇੱਕ ਬਾਈ ਮਿਲਿਆ, ਉਹਨੇ ਦੱਸਿਆ, ਕਹਿੰਦੇ ਜਿੰਨੇ ਵੀ ਆਹ ਬਣੇ ਹੋਏ ਇੱਥੇ ਫੂਡ ਪੁਆਇੰਟ ਹੈ, ਰੈਸਟੋਰੈਂਟ ਹੈ, ਸਾਰੇ ਗੁਰਪ੍ਰੀਤ ਘੁੱਗੀ ਦਾ ਪ੍ਰੋਜੈਕਟ ਹੈ। ਬਾਕੀ ਇੱਥੋਂ ਹੁਣ ਜਿਹੜਾ ਆਪਣਾ ਸਫ਼ਰ ਅੱਗੇ ਥੋੜ੍ਹਾ ਰਸਤਾ ਸਿੰਗਲ ਹੈ, ਉੱਥੋਂ ਸਾਨੂੰ ਵੱਧ ਟਾਈਮ ਲੱਗਣਾ ਹੈ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਸਵਾ ਕੁ ਨੌ ਹੋ ਗਏ, ਇੱਥੋਂ ਸਫ਼ਰ ਜਿਹੜਾ ਅੱਗੇ ਨੂੰ ਸ਼ੁਰੂ ਕਰਦੇ ਹਾਂ। ਹਾਂਜੀ ਬਾਈ ਜੀ,
ਜੀ, ਰੈਡੀ ਆ ਅੱਗੇ ਵਧਣ ਵਾਸਤੇ।
ਰੈਡੀ ਹੈ ਜੀ?
ਹਾਂ, ਸੁਸਤੀ ਵੀ ਪਾਵਾਂਗੇ, ਦੋ ਦੋ ਪਰੌਂਠੇ ਛਕੇ ਹੋਏ ਆ।
ਹਾਂ, ਚਲਿਏ ਜੀ ਫਿਰ। ਸਹੀ ਹੈ ਜੀ। ਤੇ ਬਾਈ ਮੇਰੇ ਨਾਲ ਮਿੱਤਰ ਹੈ ਗੁਰਬਰਾੜ ਵਲੋਗਸ।
ਜੀ ਬਾਈ।
ਅਸੀਂ ਤਕਰੀਬਨ ਬਾਈ ਤਿੰਨ ਚਾਰ ਸਾਲ ਤੋਂ ਇਕੱਠੇ ਮਿੱਤਰ ਹੈ, ਟਰੈਕ ਵੀ ਕਰੇ, ਇਕੱਠੇ ਘੁੰਮੇ ਹੈ। ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਮੇਰੇ ਦੇਖਣ ਵਾਲੇ ਸਾਰੇ ਜਿਹੜੇ YouTube ਦੇਖਦੇ ਆ ਉਹਨਾਂ ਵੱਲੋਂ, ਕਿਉਂਕਿ ਬਾਈ ਲੇਹ ਲਦਾਖ ਸਫ਼ਰ ਕਰਕੇ ਆਇਆ ਸਾਈਕਲ ਤੇ। ਬਹੁਤ ਸੋਹਣਾ ਸਫ਼ਰ ਰਿਹਾ ਬਾਈ ਤੁਹਾਡਾ।
ਜੀ ਬਾਈ, ਚੜ੍ਹਦੀ ਕਲਾ 'ਚ ਬਹੁਤ ਸੋਹਣਾ ਰਿਹਾ ਵੀਰੇ, ਬਾਹਠ ਦਿਨਾਂ ਦਾ ਉਹ ਸਫ਼ਰ।
ਹਾਂਜੀ
ਤੇ ਐਂ ਕਹਿ ਲਓ ਵੀ ਦੋ ਮਹੀਨੇ ਲਦਾਖ ਚ ਲਾ ਗਏ ਆ ਤੇ ਬੜਾ ਮੋਹ ਪੈ ਗਿਆ ਲਦਾਖ ਨਾਲ। ਚੱਲ ਪਹਾੜਾਂ ਨਾਲ, ਕੁਦਰਤ ਨਾਲ ਪਿਆਰ ਤਾਂ ਪਹਿਲਾਂ ਹੀ ਆ ਬਾਈ।
ਬਿਲਕੁਲ,
ਲਦਾਖ ਜਿਹੜਾ ਬੰਦਾ ਇੱਕ ਵਾਰੀ ਵਗ ਜਾਂਦਾ ਨਾ ਬਾਈ, ਤੇ ਉਹਦਾ ਜੀ ਫਿਰ ਹਰੇਕ ਸਾਲ ਜਾਣ ਨੂੰ ਕਰਦਾ ਗਾ।
ਹਾਂ
ਉਹ ਇਹੋ ਜਿਹੀ ਖਿੱਚ ਆ ਲਦਾਖ ਦੇ ਪਹਾੜਾਂ 'ਚ, ਇਹ ਇਹੋ ਜਿਹੀ ਸੋਹਣੀ ਕੁਦਰਤ ਆ ਉੱਧਰ ਬਾਈ।
ਸਹੀ ਗੱਲ। ਤੁਸੀਂ ਸੱਠ ਬਾਹਠ ਦਿਨ ਲਾਏ।
ਤੇ ਹੈ ਰੋਡੇ ਗੋਡੇ ਜੇ ਪਹਾੜ ਉਹ ਵੀ, ਉੱਥੇ ਕੋਈ ਹਰਿਆਲੀ ਵੀ ਨਹੀਂ ਇੰਨੀ ਦੇਖਣ ਨੂੰ ਮਿਲਦੀ, ਪਰ ਫਿਰ ਵੀ ਬੰਦੇ ਨੂੰ ਪਤਾ ਨਹੀਂ ਇੰਨਾ ਬੜਾ ਘੈਂਟ ਲੱਗਦਾ ਬਈ ਉਹ ਸੋਹਣਾ ਜਿਹਾ ਥਾਂ ਬਈ ਯਾਰ, ਬਹੁਤ ਵਧੀਆ ਕੁਦਰਤ ਹੈਗੀ ਹੈ, ਮਤਲਬ ਠੰਡਾ ਮਾਰੂਥਲ ਵਧੀਆ ਹੈਗਾ।
ਹਾਂ, ਸੋਹਣੀ ਕੁਦਰਤ ਹੈ ਉੱਧਰ। ਹਾਂ ਬਿਲਕੁਲ। ਤੇ ਬਾਈ ਬੜੀ ਗੱਲ ਇਹ ਹੈ ਕਿ ਉੱਥੇ ਬੰਦੇ ਗੱਡੀ ਮੋਟਰਸਾਈਕਲ ਤੇ ਜਾਣ ਤੇ ਡਰਦੇ, ਤੁਸੀਂ ਸਾਈਕਲ ਤੇ ਕਰਕੇ ਆਏ ਆ, ਇਹ ਬਹੁਤ ਬੜੀ ਗੱਲ ਹੈ।
ਹਾਂ ਜੀ ਬਾਈ।
ਇਸ ਕਰਕੇ ਤੁਹਾਨੂੰ ਮਤਲਬ ਮੁਬਾਰਕਾਂ ਬਹੁਤ ਜ਼ਿਆਦਾ ਕਿ ਤੁਸੀਂ ਦਿਨ ਵੀ ਬਾਹਠ ਦਿਨ ਲਾਇਆ ਹੈ, ਹਨਾ।
ਜੀ ਜੀ ਬਾਈ, ਤੇ ਬਹੁਤ ਸੋਹਣਾ ਚੜ੍ਹਦੀ ਕਲਾ 'ਚ ਇੱਕ ਨੰਬਰ ਰਿਹਾ ਬਈ ਮਾਹੌਲ ਮੇਰਾ।
ਹਾਂ, ਵਧੀਆ ਰਿਹਾ ਜੀ।
ਇਹ ਵੀ ਐਂ ਜੀ ਕਰਦਾ ਸੀਗਾ ਥੋੜ੍ਹੇ ਦਿਨ ਹੋਰ ਲਾ ਕੇ ਜਾਂਦੇ।
ਅੱਛਾ।
ਤੇ ਇੱਕ ਤਾਂ ਮੇਰਾ ਉਹ ਜਿੰਨਾ ਕੁ ਮੈਪ, ਰੂਟ ਮੈਪ ਜਾਂ ਆਪਾਂ ਬਗਲ ਕੇ ਗਏ ਸੀ, ਉਹ ਕੰਪਲੀਟ ਹੋ ਗਿਆ ਸੀ।
ਹੂੰ ਹੂੰ
ਦੂਜਾ ਨੈੱਟ ਵੀਰੇ ਥੋੜ੍ਹਾ ਜਿਹਾ ਬੰਦ ਹੋ ਗਿਆ ਸੀ ਉਦੋਂ, ਮੈਨੂੰ ਫਿਰ ਐਂ ਜਿਹਾ ਲੱਗਿਆ ਚੱਲ ਵੀ ਨਿਕਲ ਚੱਲਦੇ ਆਂਗੇ, ਰੌਲੇ ਜਿਹੇ ਪਈ ਜਾਂਦੇ ਸੀਗੇ।
ਹੂੰ ਬਿਲਕੁਲ।
ਵੈਸੇ ਉਹ ਰੌਲਾ ਤਾਂ ਇਕੱਲਾ ਲੇਹ ਦੇ ਵਿੱਚ ਹੀ ਸੀਗਾ, ਤੇ ਘਰਦਿਆਂ ਨੂੰ ਪਤਾ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਆ, ਮਾਂ ਪਿਓ ਥੋੜ੍ਹਾ ਜਿਹਾ ਫਿਰ ਐਂ ਸੋਚ ਜਿਹੀ ਬਾਹਲੀ ਕਰਦੇ ਸੀ।
ਹਾਂ ਹਾਂ ਹਾਂ।
ਤੇ ਫਿਰ ਮੈਂ ਆਪਦਾ ਖਿੱਚੀ ਗੱਡੀ ਵਾਪਸ ਮਨਾਲੀ ਵਿੱਚ ਦੀ ਹੁੰਦੇ ਹੋਏ ਘਰੇ ਸਿੱਧਾ ਸਾਈਕਲ ਤੇ।
ਨਾ ਨਾ, ਵਧੀਆ ਬਾਈ, ਵਧੀਆ ਰਿਹਾ ਸਫ਼ਰ ਤੁਹਾਡਾ, ਦੇਖਿਆ ਅਸੀਂ।
ਤੇ ਬਹੁਤ ਸੋਹਣਾ ਨਜ਼ਾਰਾ ਸਫ ਸਫ਼ਰ ਸਾਈਕਲ ਤੇ ਬਈ ਅਸਲ ਬਹੁਤ ਸੋਹਣਾ ਘੁੰਮਿਆ ਜਾਂਦਾ ਬਈ।
ਹੂੰ ਹੂੰ ਹੂੰ
ਕੱਲੀ ਕੱਲੀ ਥਾਂ ਦੇਖੀ, ਰੀਝ ਲਾ ਕੇ ਘੁੰਮ ਕੇ ਆਏ।
ਸਹੀ ਗੱਲ ਹੈ।
ਤਿੰਨ ਕੁ ਮਹੀਨਿਆਂ ਦਾ ਅਸਲ ਮੈਂ ਸੋਚ ਕੇ ਗਿਆ ਸੀ, ਪਰ ਮੇਰਾ ਦੋ ਮਹੀਨਿਆਂ 'ਚ ਕੰਪਲੀਟ ਹੋ ਗਿਆ, ਵਧੀਆ ਰਿਹਾ।
ਦੋ ਚ ਹੋ ਗਿਆ।
ਹਾਂਜੀ ਹਾਂਜੀ ਬਈ।
ਹਾਂ ਨਹੀਂ, ਸੋਹਣੇ ਟਾਈਮ ਤੁਸੀਂ ਮੁੜ ਆਏ ਬਾਈ, ਵਧੀਆ ਰਿਹਾ ਸਫ਼ਰ, ਠੀਕ ਹੈ।
ਜੀ ਜੀ ਜੀ।
ਤੇ ਬਾਕੀ ਬਾਈ ਦਾ ਤੁਸੀਂ ਚੈਨਲ ਗੁਰ ਬਰਾੜ ਬਲੌਗਸ ਹੈਗਾ YouTube ਤੇ ਦੇਖ ਸਕਦੇ ਆ, ਤੇ ਇਹੀ Facebook ਤੇ Insta ਤੇ ਵੀ ਇਹੀ I D ਹੈ।
ਵਲੌਗ ਜੀ ਬਾਈ। ਜੀ ਜੀ ਜੀ, ਮਿਹਰਬਾਨੀ ਮਿੱਤਰਾ।
ਕਰੀਏ ਬਾਈ ਸਫ਼ਰ ਸ਼ੁਰੂ ਅੱਗੇ ਨੂੰ ਨਾ।
ਜੀ ਜੀ, ਚਲੋ ਵਧਦੇ ਹਾਂ ਅੱਗੇ ਤੇ ਅਗਲੇ ਰੰਗ ਦਿਖਾਉਣੇ ਆ ਤੁਹਾਨੂੰ।
ਠੀਕ ਹੈ ਜੀ, ਆ ਲਓ। ਹਾਂ ਜੀ, ਇਹ ਇੱਥੋਂ ਦਾ ਬਾਈ ਮਾਹੌਲ ਹੈ ਬਾਹਰ ਦਾ, ਬਹੁਤ ਸੋਹਣੀ ਲੋਕੇਸ਼ਨ ਹੈ ਇਹ।
ਮੇਨ ਹਾਈਵੇ ਛੱਡਤੇ ਆਪਾਂ ਨੇ, ਜਿੱਥੋਂ ਹੁਣ ਬ੍ਰੇਕਫਾਸਟ ਕਰਿਆ। ਅੱਗੇ ਸਾਰਾ ਰਸਤਾ ਕੁਝ ਇਸ ਤਰ੍ਹਾਂ ਦਾ ਰਸਤਾ ਹੈ ਤੇ ਅੱਗੇ ਜਾ ਕੇ Hoshiarpur ਨੇੜੇ ਤੇੜੇ ਆਪਾਂ ਨੂੰ ਟ੍ਰੈਫਿਕ ਰਸ਼ ਵੀ ਮਿਲ ਸਕਦਾ ਹੈ। ਬਾਕੀ ਜਿਹੜੀ ਬਾਈ ਇਹ ਘੁਮੱਕੜ ਮਿਲਣੀ ਹੈ, ਇਸ ਵਾਰ ਸੱਤਵੀਂ ਹੋ ਰਹੀ ਹੈ ਘੁਮੱਕੜ ਮਿਲਣੀ।
ਜੀ।
ਆਪਾਂ ਤੇ ਮੈਂ ਤੇ ਗੁਰਬਰਾੜ ਬਾਈ ਜਾ ਰਹੇ ਹਾਂ ਤੀਸਰੀ ਵਾਰ, ਸਾਡੇ ਵਾਸਤੇ ਤੀਸਰੀ ਹੈ ਨਾ।
ਜੀ ਜੀ ਬਾਈ।
ਪਹਿਲੀ ਵਾਰ ਆਪਾਂ Hoshiarpur ਗਏ ਕੁਕਾਨੇਟ, ਦੂਸਰੀ ਵਾਰ ਆਪਾਂ ਗਏ ਹੈ ਹਰੀਕੇ ਹਰੀਕੇ ਪੱਤਣ ਗਏ ਹੈ।
ਹਾਂ, ਹਰੀ ਕੇ ਪੱਤਣ। ਜੀ।
ਇਸ ਵਾਰ ਆਪਾਂ ਜਾ ਰਹੇ ਹਾਂ ਫਿਰ Hoshiarpur ਤੇ ਲੋਕੇਸ਼ਨ ਥੋੜ੍ਹੀ ਜਿਹੀ ਅਲੱਗ ਹੈ, ਕੁਕਾਨੇਟ ਤੋਂ ਵੈਸੇ ਨੇੜੇ ਹੈ ਇਹ। Hoshiarpur ਤੋਂ ਕਹਿੰਦੇ ਅਠਾਰਾਂ ਵੀਹ ਕਿਲੋਮੀਟਰ ਹੈ। ਕੁਕਾਨੇਟ ਵੈਸੇ ਜ਼ਿਆਦਾ ਦੂਰ ਸੀ, ਕੁਕਾਨੇਟ ਚਾਲੀ ਪੰਤਾਲੀ ਦਾ ਉਸ ਟਾਈਮ।
ਹੂੰ, ਉਹ ਖਾਸਾ ਅੱਗੇ ਸੀ।
ਹਾਂ, ਇਹ ਮਤਲਬ ਪੰਜਾਬ ਦੇ ਵਿੱਚ ਹੀ ਹੈ, ਇੰਨੇ ਸੋਹਣੇ ਏਰੀਏ ਕਿ ਪਹਾੜ ਆਪਾਂ ਨੂੰ ਦਿਖੋਗੇ, ਛੋਟੇ ਛੋਟੇ ਮਿੱਟੀ ਦੇ ਪਹਾੜ ਹੈ। ਆਪਾਂ ਨੂੰ ਇਹ ਲੱਗੂਗਾ ਕਿ ਆਪਾਂ ਮਤਲਬ ਹਿਮਾਚਲ 'ਚ ਆ ਗਏ, ਪਰ ਹੈ ਪੰਜਾਬ ਦਾ ਹੀ ਬੜਾ ਸੋਹਣਾ ਪਾਸਾ ਹੈ।
ਹਾਂ,
ਕਿਸੇ ਕਿਸੇ ਪਾਸੇ ਜਾ ਕੇ ਨੈਟਵਰਕ ਵੀ ਨਹੀਂ ਆਉਂਦਾ, ਤਾਂ ਬਹੁਤ ਸੋਹਣਾ ਰਮਣੀਕ ਜਿਹਾ ਇਲਾਕਾ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ।
ਬਹੁਤ ਸੋਹਣੀ ਕੁਦਰਤੀ ਥਾਂ ਬਾਈ।
ਬਾਕੀ ਵਿਆਹ ਵਰਗਾ ਮਾਹੌਲ ਹੋਊਗਾ, ਜਿਵੇਂ ਅੱਜ ਮੇਲ ਹੈ, ਕੱਲ੍ਹ ਨੂੰ ਬਰਾਤ ਹੈ, ਦੋ ਦਿਨ ਦਾ ਵਿਆਹ ਹੁੰਦਾ, ਕੁਛ ਉਸ ਤਰ੍ਹਾਂ ਦੀਆਂ ਰੌਣਕਾਂ ਹੁੰਦੀਆਂ।
ਹਾਂ।
ਜਿਹੜੇ ਘੁਮੱਕੜ ਹੈ, ਇਹ ਇਹਨਾਂ ਨੂੰ ਮਤਲਬ ਵਿਆਹ ਵਰਗਾ ਚਾਅ ਹੁੰਦਾ ਹੈ ਇਹਦਾ ਘੁਮੱਕੜ ਮਿਲਣੀ ਦਾ।
ਹੂੰ, ਮੇਲਣੀ ਦਾ।
ਸਾਲ 'ਚ ਇੱਕ ਵਾਰ ਆਣੀ ਹੈ, ਨਵੰਬਰ 'ਚ ਆ ਜਾਂਦੀ ਹੈ ਜਾਂ ਫਿਰ ਅਪ੍ਰੈਲ 'ਚ, ਤਾਂ ਕਰਕੇ ਬਹੁਤ ਚਾਅ ਹੁੰਦਾ ਹੈ ਇਹ ਚੀਜ਼ ਦਾ।
ਪਹਿਲਾਂ ਤਾਂ ਇਹ ਦੋ ਕਰਾਉਂਦੇ ਹੁੰਦੇ ਸੀ, ਹੁਣ ਪਿਛਲੇ ਸਾਲਾਂ ਤੋਂ ਨਾ ਇਹ ਤੋਂ ਇੱਕ ਪਿਛਲੇ ਸਾਲ ਦੇ ਥੋੜਾ ਬਿਜੀ ਸੀਗੇ ਇਹ ਬੰਦੇ ਆਪਣੇ ਮੇਨ।
ਹਾਂ, ਸਹੀ ਹੈ, ਟਰੈਕ ਵਗੈਰਾ 'ਚ ਪੈ ਗਏ ਇਹ ਜ਼ਿਆਦਾ।
ਹਾਂ, ਟਰੈਕਟਰ ਕਰਾਉਣ ਲੱਗ ਗਏ ਸੀਗੇ ਤੇ ਉਹਦੇ ਕਰਕੇ ਬਈ ਹੁਣ ਸਾਲ ਬਾਅਦ ਹੋਈ ਆ।
ਹਾਂ।
ਨਹੀਂ, ਇੱਕ ਅਪ੍ਰੈਲ ਚ ਕਰਾਉਂਦੇ ਹੁੰਦੇ ਸੀ, ਇੱਕ ਇਹ ਗਰਮੀ ਮਹੀਨੇ ਚ ਕਰਾਉਂਦੇ ਹੁੰਦੇ ਸੀ।
ਹੂੰ ਵੈਸੇ ਇੱਕ ਠੀਕ ਹੈ ਮੇਰੇ ਹਿਸਾਬ ਨਾਲ, ਇੱਕ ਇੱਕ ਸਾਲ 'ਚ ਇੱਕ ਹੋਵੇ ਤਾਂ ਬੰਦਾ ਵਧੀਆ ਉਹਦਾ, ਹਾਂ, ਐਕਸਾਈਟਮੈਂਟ ਹੁੰਦੀ।
ਹਾਂ, ਐਕਸਾਈਟਮੈਂਟ ਜੀ ਰਹਿੰਦੀ ਹੈ
ਜ਼ਿਆਦਾ ਹੋਊਗੀ ਆਪਾਂ ਨੂੰ ਹੋਊਗਾ ਵੀ ਯਾਰ ਹੁਣ ਤਾਂ ਹੋ ਕੇ ਹਟੀ ਹੈ, ਛੇ ਮਹੀਨੇ ਤਾਂ ਪਤਾ ਹੀ ਨਹੀਂ ਲੱਗਦਾ ਕਰ ਲਾਂਗੇ।
ਵੀ ਇਹ ਤਾਂ ਹੋ ਹੀ ਜਾਂਦੀ ਰਹਿੰਦੀ ਹੈ ਵੀ।
ਤਾਂ ਕਰਕੇ ਮੇਰੇ ਹਿਸਾਬ ਨਾਲ ਇੱਕ ਸਹੀ ਹੈ।
ਹਾਂ,
ਇਹ ਮੌਸਮ ਵੀ ਸਹੀ ਹੈ ਨਵੰਬਰ ਦਾ, ਇਸ ਮਹੀਨੇ ਆ ਜਾਵੇ ਤਾਂ ਸਹੀ ਹੈ।
ਲੋਟ ਆ,
ਬਾਕੀ ਚੱਲਦੇ ਹਾਂ, ਆਪਣਾ ਸਫ਼ਰ ਕਰਦੇ ਹਾਂ ਸ਼ੁਰੂ, ਅੱਗੇ ਨੂੰ ਜਾ ਕੇ ਮਿਲਦੇ ਹਾਂ ਘੁਮੱਕੜ ਮਿਲਣੀ 'ਚ।
ਚੜ੍ਹਦੀ ਕਲਾ। Hoshiarpur ਸੱਠ।
ਹਾਂ, ਸੱਠ ਰਹਿ ਗਿਆ, ਪਲੱਸ ਵੀਹ ਹੋਰ ਲਾ ਲਓ, ਅੱਸੀ ਕੁ ਰਹਿ ਗਿਆ ਆਪਣਾ ਸਾਰਾ।
ਹਾਂ, ਚਲੋ।
ਸਮਾਂ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ। Hoshiarpur ਆਪਾਂ ਨੇ ਸ਼ਹਿਰ ਕ੍ਰੋਸ ਕਰ ਲਿਆ ਤੇ ਉਸ ਤੋਂ ਆਪਾਂ ਜਿਹੜਾ ਲੋਕਲ ਰਸਤਾ ਪਏ ਜਿੱਥੇ ਲੋਕੇਸ਼ਨ ਤੇ ਆਪਾਂ ਨੇ ਜਾਣਾ ਹੈ, ਤਕਰੀਬਨ ਬਾਰਾਂ ਕਿਲੋਮੀਟਰ ਰਹਿ ਗਈ ਲੋਕੇਸ਼ਨ, ਜਿਹੜੀ ਜਗ੍ਹਾ ਤੇ ਆਪਣੀ ਅੱਜ ਘੁਮੱਕੜ ਮਿਲਣੀ ਹੋ ਰਹੀ ਹੈ। Hoshiarpur ਤੋਂ ਜਿਹੜਾ ਆਪਾਂ ਰਸਤਾ ਮੁੜੇ ਆ ਜੀ, ਟਰਨ ਹੋਏ ਆ, ਕੁਝ ਇਸ ਤਰ੍ਹਾਂ ਦਾ ਰਸਤਾ ਹੈ। ਹਲਕੇ ਹਲਕੇ ਛੋਟੇ ਛੋਟੇ ਪਹਾੜ ਹੈ ਇੱਥੇ। ਇੱਕ ਸਿੰਗਲ ਦੀ ਸੜਕ ਹੈ ਜਿਹੜੀ ਜਾ ਰਹੀ ਹੈ ਰੈਸਟ ਹਾਊਸ ਤੇ, ਜਿੱਥੇ ਆਪਣੀ ਅੱਜ ਘੁਮੱਕੜ ਮਿਲਣੀ ਹੋ ਰਹੀ ਹੈ। ਤੇ ਇਸ ਤਰ੍ਹਾਂ ਦੇ Hoshiarpur ਦੇ ਨੇੜੇ ਤੇੜੇ ਇਲਾਕੇ ਦੇ ਵਿੱਚ ਛੋਟੇ ਛੋਟੇ ਜੰਗਲ ਹੈ, ਪਹਾੜੀ ਏਰੀਆ ਹੈ। ਆਪਾਂ ਨੂੰ ਲੱਗਦਾ ਕਿ ਆਪਾਂ ਹਿਮਾਚਲ 'ਚ ਆ ਗਏ, ਪਰ ਦਰਅਸਲ ਇਹ ਪੰਜਾਬ ਦੇ ਨਾਲ ਲੱਗਦੇ ਪਹਾੜ ਹੈ ਛੋਟੇ ਛੋਟੇ, ਪੰਜਾਬ ਦਾ ਹੀ ਇੱਕ ਏਰੀਆ ਹੈ। ਇਹੋ ਜਿਹੇ ਜਿਹੜੇ ਏਰੀਏ ਇਹਨਾਂ ਵਿੱਚ ਜਾ ਕੇ ਕਈ ਜਗ੍ਹਾ ਤੇ ਜਿਹੜਾ ਨੈਟਵਰਕ ਹੈ ਉਹ ਵੀ ਉੱਡ ਜਾਂਦਾ ਹੈ। ਤਕਰੀਬਨ ਬੀ ਐਸ ਐਨ ਐਲ ਜਾਂ ਜੀਓ ਦੇ ਕਿਸੇ ਕਿਸੇ ਜਗ੍ਹਾ ਤੇ ਨੈਟਵਰਕ ਆਉਂਦੇ ਆ। ਰਸਤੇ 'ਚ ਬਾਈ ਆਪਾਂ ਜਾ ਰਹੇ ਸੀਗੇ ਇਸ ਜਗ੍ਹਾ ਤੇ ਜਿੱਥੇ ਆਪਾਂ ਨੇ ਜਾਣਾ ਹੈ, ਤੇ ਬਾਈ ਨੇ ਸਾਨੂੰ ਇਸ਼ਾਰਾ ਕਰਿਆ, ਕਹਿੰਦੇ ਰੁਕ ਜਾਓ। ਤਾਂ ਰੁਕਿਆ ਤੇ ਦੇਖਿਆ ਕਿ ਰਸਤੇ 'ਚ ਇੱਕ ਬਹੁਤ ਵੱਡਾ ਅਜਗਰ ਜਾ ਰਿਹਾ ਹੈ। ਆਹ ਦੇਖੋ, ਅਜਗਰ ਹੈ ਜਿਹੜਾ ਰਸਤਾ ਕ੍ਰੋਸ ਕਰ ਰਿਹਾ ਹੈ, ਤਾਂ ਕਰਕੇ ਆਪਾਂ ਰੁਕੇ ਹੋਏ ਹਾਂ।
ਇਹ ਬਾਈ ਧਰਤੀ ਉਹ ਸੱਪਾਂ ਦੀ, ਅਜਗਰਾਂ ਦੀ ਹੈ। ਆਪਾਂ ਇੱਥੇ ਘੁੰਮਣ ਫਿਰਨ ਆਏ ਹਾਂ, ਇਸ ਕਰਕੇ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜਿੰਨੇ ਵੀ ਲੋਕ ਖੜੇ ਇੱਥੇ, ਸਾਰਿਆਂ ਰਸਤਾ ਦੇ ਤਿਆ, ਬੜੇ ਆਰਾਮ ਨਾਲ ਸੜਕ ਕ੍ਰੋਸ ਕਰੀ ਹੈ। ਗੁਰਬਾਣੀ 'ਚ ਵੀ ਲਿਖਿਆ ਹੋਇਆ ਵੀ ਲੱਖਾਂ ਨਾਗਾਂ ਕਰੋੜਾਂ ਕਾਗਾਂ, ਇਹਨਾਂ ਦੀ ਗਿਣਤੀ ਨਹੀਂ ਹੈ ਕਿੰਨੇ ਆ ਇਹ।
ਹੂੰ ਹਾਂ
ਆਪਾਂ ਤਾਂ ਬਸ ਕਹਿੰਦੇ ਨੇ ਅਹ ਦਿਨ ਕੱਟਣ ਆਏ ਹੋਏ ਆ।
ਜੀ ਸਰ।
ਦਰਅਸਲ ਜੰਗਲ ਜਿਹੜੀ ਦੁਨੀਆ ਸਾਰੀ ਹੈ ਇਹਨਾਂ ਦਾ ਇਹ। ਲੋ ਜੀ, ਨਿਸ਼ਾਨ ਦੇ ਹੋਏ ਆ ਜਿਹੜੀ ਡਾਇਰੈਕਸ਼ਨ 'ਚ ਆਪਾਂ ਨੇ ਜਾਣਾ ਹੈ। ਸਮਾਂ ਹੋ ਗਿਆ ਬਾਰਾਂ ਵੱਜ ਕੇ ਦੋ ਕੁ ਮਿੰਟ ਦਾ। ਲੋਕੇਸ਼ਨ ਤੇ ਪਹੁੰਚ ਗਏ ਆਪਾਂ, ਤਕਰੀਬਨ ਸੌ ਕੁ ਮੀਟਰ ਪਿੱਛੇ ਰਹਿ ਗਏ। ਮੈਂਗਰੋਵਾਲ ਫੋਰੈਸਟ ਹਾਊਸ, ਇਹੀ ਨਾਮ ਹੈ ਨਾ ਬਾਈ?
ਹੂੰ ਮੈਂਗਰੋਵਾਲ ਫੋਰੈਸਟ ਗੈਸਟ ਹਾਊਸ।
ਆ ਫੋਰੈਸਟ ਗੈਸਟ ਹਾਊਸ ਉਹਦਾ ਗੈਸਟ ਹਾਊਸ ਦਾ ਨਾਮ ਹੈ। ਜਗ੍ਹਾ ਹੈਗੀ ਇਹ ਮੈਂਗਰੋਵਾਲ, ਜਿੱਥੇ ਆਪਣੀ ਘੁਮੱਕੜ ਮਿਲਣੀ ਹੋ ਰਹੀ ਹੈ ਸੱਤਵੀਂ।
ਹੂੰ
ਕੀ ਬਾਤ ਹੈ।
ਟਪਾ ਦੇਂਗਾ ਯਾਰ ਜਹਾਜ਼ ਆ।
ਚਲੋ ਬਈ, ਇਹ ਆਈ ਬਸ ਇੰਨੀ ਕੁ ਆਫ ਰੋਡਿੰਗ ਆਪਾਂ ਨੂੰ ਹਲਕੀ ਜੀ।
ਹੂੰ
ਵਾਹਿਗੁਰੂ। ਕਾਰ ਪਾਰਕਿੰਗ ਦਾ ਮਿਲ ਗਿਆ ਜੀ ਬੋਰਡ ਆਪਾਂ ਨੂੰ, ਘੁਮੱਕੜ ਮਿਲਣੀ ਕਾਰ ਪਾਰਕਿੰਗ। ਇੱਥੇ ਲੱਗੀਆਂ ਹੋਈਆਂ ਘੁਮੱਕੜਾਂ ਦੀਆਂ ਗੱਡੀਆਂ। ਇਹ ਲੱਗੀ ਹੋਈ ਹੈ ਬਾਈ ਇੱਥੇ ਕਾਰ ਪਾਰਕਿੰਗ ਥੋੜੀ ਜਗ੍ਹਾ। ਜਿਹੜੇ ਘੁਮੱਕੜ ਆਏ ਆ, ਸਾਰੇ ਨੇ ਆਪਣੀ ਇੱਥੇ ਗੱਡੀਆਂ ਇਸ ਜਗ੍ਹਾ ਤੇ ਪਾਰਕਿੰਗ 'ਚ ਲਾਈਆਂ ਹੋਈਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਹੈ ਜੀ?
ਦੋ ਸੌ ਮੀਟਰ।
ਨੇੜੇ ਹੈ ਜੀ ਅੱਗੇ? ਹੋ ਠੀਕ ਹੈ ਜੀ, ਵਧੀਆ। ਹਾਂ, ਵੈਸੇ ਜੇ ਆਪਾਂ ਗੱਲ ਕਰੀਏ ਤਕਰੀਬਨ ਚਾਰ ਘੰਟੇ ਦਾ ਰਸਤਾ, ਇੱਕ ਸੌ ਸੱਠ ਕਿਲੋਮੀਟਰ। ਆਪਾਂ ਆਰਾਮ ਨਾਲ ਰੁਕਦੇ ਆਏ ਤਾਂ ਸਾਨੂੰ ਪੰਜ ਕੁ ਘੰਟੇ ਲੱਗੇ ਆ। ਬਾਰਾਂ ਕੁ ਵਜੇ ਪਹੁੰਚੇ ਆਪਾਂ, ਸੱਤ ਵਜੇ ਚਲੇ ਸੀਗੇ। ਪਿੱਛੇ ਬਣੀ ਹੋਈ ਹੈ ਪਾਰਕਿੰਗ ਜਿੱਥੇ ਗੱਡੀ ਲਾਈ ਹੈ। ਪਾਰਕਿੰਗ ਤੋਂ ਦੋ ਢਾਈ ਸੌ ਮੀਟਰ ਨੇੜੇ ਹੀ ਹੈ ਜਿੱਥੇ ਘੁਮੱਕੜ ਮਿਲਣੀ ਹੋ ਰਹੀ ਹੈ। ਇਹ ਰਸਤਾ ਜਾ ਰਿਹਾ, ਬਾਕੀ ਆਹ ਘੁਮੱਕੜ ਆ ਰਹੇ ਸਾਰੇ ਜਿਹੜੇ ਇੱਥੇ ਆਪਾਂ ਤੋਂ ਪਹਿਲਾਂ ਆਏ ਹੋਏ ਆ। ਹੋਰ ਬਾਈ ਗੁਰਬਰਾੜ ਬਾਈ, ਵਧੀਆ?
ਚੜ੍ਹਦੀ ਕਲਾ ਬਾਈ ਜੀ।
ਠੀਕ ਹੈ, ਚਲੀਏ ਫਿਰ ਲਾਈਏ ਟੈਂਟ ਟੁੰਟ।
ਦੁਬਾਰੇ ਹੱਥ ਮਿਲਾ ਲਾਂ ਤੇਰੇ ਨਾਲ।
ਸਤਿ ਸ੍ਰੀ ਅਕਾਲ ਕ੍ਰਿਸ਼ਨਾ, how are you?
ਸਤਿ ਸ਼੍ਰੀ ਅਕਾਲ ਭਾਈ।
Nice to meet you, thank you.
ਜ਼ਿਲ੍ਹਾ ਬਠਿੰਡਾ। ਠੀਕ ਹੈ। ਵਾਹ ਬਾਈ
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੇਰੇ ਨਾਲ ਸਤਿ ਸ਼੍ਰੀ ਅਕਾਲ ਬਾਈ।
ਵਧੀਆ ਜੀ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਠੀਕ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਉਹ ਨਾ ਜਗ੍ਹਾ ਦੀ ਤੰਗੀ ਆ।
ਤੰਗੀ ਆ।
ਹਾਂ, ਬਹੁਤ ਤੰਗੀ ਆ, ਥੋੜੀ ਨਹੀਂ।
ਹਾਂ, ਮੈਂ ਕਿਹਾ ਕਿਤੇ ਮਜ਼ਾਕ ਨਾ ਕਰਦੇ ਹੁਣ, ਮੈਂ ਇਹਨੂੰ ਕਹੀ ਜਾਂਦਾ ਸੀਗਾ।
ਨਹੀਂ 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 ਨਹੀਂ, ਪਹਿਲੇ ਤਾਂ ਦੱਸਿਆ ਵੀ ਤੁਹਾਡੇ ਅਨੁਸਾਰ ਜਿਹੜਾ ਏਰੀਅਲ ਵਿਊ ਤਿੰਨ ਸੌ ਸੱਠ ਦਿਖਦਾ, ਇੱਕੋ ਹੀ ਤੁਹਾਡੇ ਲਈ ਇੱਕ ਪਲਾਟ ਛੱਡਿਆ ਕੋਠੇ ਤੇ।
ਹਾਂ ਹਾਂ ਹਾਂ,
ਮੇਰਾ ਹਰਾ ਟੈਂਟ ਆ ਲੰਬਾ, ਉਹਦੇ ਨਾਲ ਇੱਕ ਕੋਨਾ ਛੱਡਿਆ ਆ।
ਕੋਠੇ ਤੇ ਚੜ੍ਹ।